ਹਾਂਜੀ ਮਾਸਟਰ ਜੀ, ਇੱਕ ਆਪਾਂ ਫਾਰਮਾਂ ਦੇ ਵਿੱਚ ਜਾ ਕੇ ਦੇਖਦੇ ਹੁੰਦੇ, ਜਿਹੜੇ ਮਿਲਕ ਪਾਰਲਰ ਹੁੰਦੇ ਨੇ ਉਹ ਪੰਜ ਪੰਜ ਦਸ ਦਸ ਲੱਖ ਰੁਪਏ ਤੱਕ ਲੱਗੇ ਹੁੰਦੇ ਨੇਗੇ।
ਹਾਂਜੀ
ਆਪਾਂ ਤੁਹਾਡੇ ਤੁਹਾਡੇ ਫਾਰਮ ਦੇ ਉੱਤੇ ਆ ਕੇ ਦੇਖਿਆ ਗਿਆ ਤਾਂ ਸਿਰਫ ਜਿਹੜਾ ਤੁਹਾਡਾ ਮਿਲਕ ਪਾਰਲਰ ਆ ਉਹ ਪੰਜ ਜਾਂ ਸੱਤ ਹਜ਼ਾਰ ਰੁਪਏ 'ਚ ਬਣਿਆ ਹੋਇਆ ਹੈਗਾ। ਇਹ ਤੁਸੀਂ ਇੰਨੇ ਸਸਤੇ 'ਚ ਕਿਵੇਂ ਬਣਾਇਆ ਹੋਇਆ ਹੈਗਾ ਅਤੇ ਉਹ ਇੰਨੇ ਮਹਿੰਗੇ ਕਿਵੇਂ ਬਣਦੇ ਨੇ, ਉਹ ਚੀਜ਼ ਦੱਸੋ ਜੀ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ। ਤੇ ਜਿਵੇਂ ਤੁਸੀਂ ਗੱਲ ਬਹੁਤ ਵਧੀਆ ਕਹੀ ਹੈ, ਦੇਖੋ ਜੀ, ਜਦੋਂ ਕੰਮ ਸ਼ੁਰੂਆਤ ਕਰਨੀ ਹੁੰਦੀ ਹੈ, ਪਹਿਲੇ ਪੰਜ ਚਾਰ ਸਾਲ ਦੇ ਵਿੱਚ ਸਟਰਕਚਰ ਹੈ ਜਿਹੜਾ, ਇਨਫਰਾਸਟਰਕਚਰ ਬਣਾਉਣ ਦੇ ਉੱਪਰ ਬਹੁਤ ਪੈਸਾ ਲੱਗਦਾ। ਹੁਣ ਜੇ ਆਪਾਂ ਕਹਿ ਦਈਏ ਵੀ ਪਹਿਲੀਆਂ ਦੇ ਵਿੱਚ ਹੀ ਆਪਣੇ ਕੋਲ ਗਾਵਾਂ ਤਾਂ ਸਾਰੀਆਂ ਦਸ ਹੈ ਜਾਂ ਪੰਜ ਹੈ, ਤੇ ਜੇ ਆਪਾਂ ਪੰਜ ਲੱਖ ਦਾ ਦਸ ਲੱਖ ਦਾ ਪਾਰਲਰ ਲਵਾਵਾਂਗੇ ਤਾਂ ਉਹ ਬੇਵਕੂਫੀ ਹੈ। ਉੱਥੇ ਕੀ ਹੁੰਦਾ, ਇੱਕ ਵਾਰ ਆਪਾਂ ਕੰਮ ਚਲਾਉਣ ਵਾਸਤੇ, ਵੈਸੇ ਕੀ ਕਰਦਾ ਮੈਂ ਦੇਖਿਆ ਫਾਰਮਾਂ ਦੇ ਵਿੱਚ ਜਾਂਦੇ ਹਾਂ, ਸੱਤਰ ਪਰਸੈਂਟ ਫਾਰਮਾਂ ਦੇ ਵਿੱਚ ਕੀ ਆ, ਉਹ ਚੁਆਈ ਕਰਦੇ ਆ ਜਿੱਥੇ ਉਹ ਮੰਨ ਲਓ ਫੀਡਿੰਗ ਏਰੀਆ, ਜਿੱਥੇ ਉਹ ਮੰਨ ਲਓ ਪਸ਼ੂਆਂ ਨੂੰ ਫੀਡ ਪਾਉਂਦੇ ਆ ਜਾਂ ਆਪਣਾ ਸਾਰਾ ਦਿਨ ਪੱਠੇ ਪਾਉਂਦੇ ਆ, ਉੱਥੇ ਜਾ ਕੇ ਉਹ ਜਿਹੜੇ ਪਸ਼ੂ ਆ ਉਹ ਖਾਂਦੇ ਆ। ਉਹਦੇ ਕਿਤੇ ਨਾ ਕਿਤੇ ਕੰਮ ਰਿਸਕੀ ਹੋ ਜਾਂਦਾ। ਰਿਸਕੀ ਕਿਉਂ ਹੋ ਜਾਂਦਾ, ਮੈਂ ਤੁਹਾਨੂੰ ਆਪਦੀ ਵਿੱਚ ਸ਼ਾਰਟ ਦੇ ਵਿੱਚ ਛੋਟੀ ਜਿਹੀ ਕਹਾਣੀ ਸੁਣਾ ਦਿੰਦਾ। ਮੈਂ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਮਸ਼ੀਨ ਲਿਆਂਦੀ, ਸ਼ੁਰੂਆਤ ਦੇ ਵਿੱਚ ਮੈਂ ਕੀ ਕਰਿਆ, ਮੈਂ ਕਿਹਾ ਵੀ ਇਹ ਤਾਂ ਸੀਲ ਹੀ ਹੁੰਦੀਆਂ ਐਚ ਐਫ ਗਾਵਾਂ, ਮੈਂ ਚੱਕੀ ਮਸ਼ੀਨ ਤੇ ਐਂ ਲਾਤੀ, ਉਹ ਦੋ ਗਾਵਾਂ ਨੇ ਤਾਂ ਵਧੀਆ ਚਵਾ ਲਿਆ, ਤੀਜੀ ਗਾਂ ਨੂੰ ਜਦੋਂ ਮਸ਼ੀਨ ਲਾਉਣ ਲੱਗਿਆ ਇੱਥੇ ਮਾਰੀ ਮੇਰੇ ਛੜ, ਸੌਰੀ ਇੱਧਰਲੇ ਪਾਸੇ, ਤੇ ਮੈਨੂੰ ਹਫਤਾ ਐਡਮਿਟ ਰਿਹਾ, ਸੱਤਰ ਹਜ਼ਾਰ ਰੁਪਇਆ ਲੱਗ ਗਿਆ।
ਹਾਂਜੀ।
ਨਾਲੇ ਫਿਰ ਮੈਂ ਉਹਨੂੰ ਕਹਿਤਾ ਵੀ ਤੁਸੀਂ ਇਹਦਾ ਸਕੰਜਾ ਬਣਾਓ। ਫਿਰ ਸਕੰਜਾ ਬਣਾਉਣ ਤੋਂ ਕੀ, ਫਿਰ ਮੈਂ ਸੋਚਿਆ ਆਉਣ ਸਾਰ ਮੈਂ ਲੈ ਕੇ ਬਸ ਕਬਾੜ ਚੋਂ ਪੰਜ ਸੱਤ ਹਜ਼ਾਰ ਦੀਆਂ ਪਾਈਪਾਂ ਤੇ ਸਕੰਜਾ ਬਣਾ ਲਿਆ। ਹੁਣ ਚਲੋ ਮਰਜ਼ੀ ਆ ਵੀ ਉਹ ਉੱਧਰ ਚੋਂਦੇ ਆ, ਇੱਥੇ ਦਾ ਫਾਇਦਾ ਇਹ ਕੀ ਆ ਵੀ ਨਾਲੇ ਤਾਂ ਜਿਹੜੀ ਫੀਡ ਹੈ ਕੋਈ ਮਿਨਰਲ ਮਿਕਸਚਰ ਦੇਣਾ ਹੈ। ਮੈਂ ਕਈ ਵਾਰ ਦੇਖਿਆ ਵੱਡੇ ਫਾਰਮਾਂ 'ਤੇ ਜਦੋਂ ਆਪਾਂ ਜਾਂਦੇ ਹਾਂ, ਐਂ ਜਿਵੇਂ ਪੱਠੇ ਪਾਏ ਆ ਖੁਰਲੀ ਦੇ ਵਿੱਚ ਜਾਂ ਜਿਹੜਾ ਫੀਡਿੰਗ ਪੈਨ ਹੈ ਉਹਦੇ ਉੱਪਰ ਹੀ ਐਂ ਕੁੱਪੀ ਲੈ ਕੇ ਇਸ ਤਰ੍ਹਾਂ ਕਰਕੇ ਉਹ ਮਿਨਰਲ ਮਿਕਸਚਰ ਪਾਉਂਦੇ ਆ।
ਹਾਂਜੀ।
ਉਹ ਹੁਣ ਕੀ ਹੁੰਦਾ ਜਦੋਂ ਪਾਤਾ, ਇਹ ਨਹੀਂ ਪਤਾ ਸ਼ਾਮ ਵਾਲੇ ਪੱਠੇ ਆ, ਹੁਣ ਦੁਪਹਿਰੇ ਸਵੇਰੇ ਪਾਏ ਆ, ਉਹ ਖਿੱਚ ਕੇ ਫੌੜੇ ਨਾਲ ਇੱਧਰ ਕਰਨੇ ਆ, ਉਹਦੇ ਵਿੱਚੋਂ ਪੰਜ ਤੋਂ ਸੱਤ ਤੱਤ ਇਹੋ ਜਿਹੇ ਆ ਜਿਹੜੇ ਇਵੈਪੋਰੇਟ ਉੱਡ ਜਾਂਦੇ ਹਵਾ ਦੇ ਵਿੱਚ ਹੀ। ਦੂਸਰੀ ਗੱਲ, ਉਹ ਜਦੋਂ ਆਪਾਂ ਪਾਉਣੇ ਆ ਉਹਨੂੰ ਇੱਧਰ ਕਰਦੇ ਆ, ਉਹ ਥੱਲੇ ਖੁਰਲੀ ਚਲਿਆ ਜਾਂਦਾ, ਉਹ ਪਸ਼ੂ ਦੇ ਅੰਦਰ ਨਹੀਂ ਜਾ ਪਾਉਂਦਾ।
ਠੀਕ ਹੈ ਜੀ।
ਇੱਥੇ ਅਸੀਂ ਕੀ ਕਰਦੇ ਆ, ਬੱਠਲ ਲੈ ਲੈਂਦੇ ਹਾਂ ਇੱਕ ਛੋਟਾ ਜਿਹਾ, ਜਿਵੇਂ ਤੁਹਾਨੂੰ ਦਿਖਾ ਦਿੰਦੇ ਹਾਂ, ਉਹਦੇ ਵਿੱਚ ਆਹ ਲੈ ਲਓ, ਇਹਦੇ ਵਿੱਚ ਆਪਾਂ ਹੁਣ ਕੀ ਕਰਦੇ ਹਾਂ, ਇੱਕ ਕਿਲੋ ਸਾਈਲੇਜ ਪਾ ਲਿਆ ਜਾਂ ਹਰਾ ਚਾਰਾ ਵੀ ਪਾ ਸਕਦੇ ਹੋ।
ਹਾਂਜੀ। ਠੀਕ ਹੈ ਜੀ। ਕੋਈ ਵੀ ਆਪਣੇ ਲਈ ਜਿਹੜੇ ਹੈਗੀ ਆ।
ਹਾਂ, ਇਹਦੇ ਉੱਪਰ ਇੱਕ ਕੁੱਪੀ ਮਿਨਰਲ ਮਿਕਸਚਰ ਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ।
ਹਾਂ। ਠੀਕ ਹੈ ਜੀ।
ਫਿਰ ਇਹਦੇ ਵਿੱਚ ਦੋ ਕਿਲੋ ਫੀਡ ਪਾ ਦਿੰਦੇ ਹਾਂ ਤੇ ਇੱਥੇ ਪਸ਼ੂ ਨੂੰ ਰੱਖ ਦਿੰਦੇ ਹਾਂ।
ਠੀਕ ਹੈ ਜੀ। ਮਤਲਬ ਵੀ ਇਹ ਹਾਂ।
ਇਹਦੇ ਦੋ ਫਾਇਦੇ ਹੋ ਗਏ ਜੀ। ਇੱਕ ਤਾਂ ਆਪਾਂ ਨੂੰ ਮੰਨ ਲਓ ਵੀ ਜਿਹੜਾ ਮਿਨਰਲ ਮਿਕਸਚਰ ਹੈ ਉਹ ਪ੍ਰੋਪਰ ਮਾਤਰਾ 'ਚ ਜਿੰਨਾ ਦੇਣਾ ਉਹ ਦਿੱਤਾ ਜਾਊ।
ਹਾਂ।
ਠੀਕ, ਹਾਂਜੀ।
ਸੁੱਕਾ। ਕਈ ਕੀ ਕਰਦੇ ਆ, ਉਹ ਜਦੋਂ ਖਾਂਦੇ ਨਹੀਂ ਉਹਨੂੰ ਲੇਟੀ 'ਚ ਪਾਉਂਦੇ ਜਾਂ ਕਿਤੇ ਪਾਉਂਦੇ ਆ, ਉਹ ਫਿਰ ਉਹਦੇ ਅੱਧੇ ਤੱਤ ਫਿਰ ਘੁਲ ਜਾਂਦੇ ਆ ਵਿੱਚ।
ਅੱਛਾ ਜੀ।
ਹਾਂਜੀ, ਇਹ ਚੀਜ਼ਾਂ ਜ਼ਰੂਰੀ ਹੁੰਦੀਆਂ। ਮਿਨੀ ਮਿਕਸਚਰ, ਫੀਡ ਅਤੇ ਇੱਕ ਕਿਲੋ ਸਾਈਲੇਜ ਪੰਜ ਤੋਂ ਸੱਤ ਮਿੰਟਾਂ ਦੇ ਵਿੱਚ ਗਾਂ ਆਰਾਮ ਨਾਲ ਖਾ ਜਾਂਦੀ,
ਠੀਕ ਹੈ। ਅਤੇ ਬਾਕੀ ਇਹਨਾਂ ਲਈ ਇਹ ਵੀ ਫਾਇਦਾ ਹੋ ਜਾਂਦਾ, ਜਿਵੇਂ ਆਪਾਂ ਖੁਰਲੀ 'ਤੇ ਪਾ ਦਿੰਦੇ ਹਾਂ ਜੀ, ਅਤੇ ਉਦੋਂ ਇੱਕ ਪਸ਼ੂ ਵੱਧ ਖਾ ਜਾਂਦਾ ਜੀ, ਇੱਕ ਘੱਟ ਖਾ ਜਾਂਦਾ ਗਾ।
ਇੱਕ ਘੱਟ ਖਾ ਜਾਂਦੀ,
ਇੱਥੇ ਹੁਣ ਲਾ ਲਓ ਵੀ ਫੀਡ ਵੀ ਉਹਨੂੰ ਦੋ ਕਿੱਲੋ ਮਿਲ ਗਈ, ਜੇ ਉਹ ਖੁਰਲੀ 'ਤੇ ਘੱਟ ਖਾ ਰਿਹਾ ਤਾਂ ਉਰੇ ਫੀਡ ਪੂਰੀ ਖਾ ਲਈ ਜੀ।
ਫੀਡ ਪੂਰੀ ਖਾ ਲਈ
ਅਤੇ ਬਾਕੀ ਮਿਨਰਲ ਮਿਕਸਚਰ ਜਿੰਨਾ ਉਹਨੂੰ ਸੌ ਗ੍ਰਾਮ ਜਾਂ ਪੰਜਾਹ ਗ੍ਰਾਮ ਆਪਾਂ ਦੇਣਾ, ਉਨਾ ਉਹਨੂੰ ਮਿਲੂਗਾ।
ਮਿਲ ਜੂ।
ਅਤੇ ਉੱਥੇ ਐਂ ਖੁਰਲੀ 'ਤੇ ਐਂ ਹੋ ਜਾਂਦਾ ਵੀ ਇੱਕ ਪਸ਼ੂ ਨੇ ਡੇਢ ਸੌ ਗ੍ਰਾਮ ਜਾਂ ਦੋ ਸੌ ਗ੍ਰਾਮ ਖਾ ਲਿਆ, ਇੱਕ ਨੇ ਦਸ ਗ੍ਰਾਮ ਖਾਧਾ ਜਾਂ ਵੀਹ ਗ੍ਰਾਮ ਖਾਧਾ, ਇਹ ਚੀਜ਼ ਵੀ ਹੋ ਜਾਂਦੀ ਹੈ।
ਹਾਂ, ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ। ਜਿਵੇਂ ਹੁਣ ਕੀ ਕਰਦੇ ਹਾਂ ਆਪਾਂ, ਕਿਸੇ ਪਸ਼ੂ ਨੂੰ ਤਾਂ ਹੁਣ ਪੱਚੀ ਲੀਟਰ ਦੁੱਧ ਦੇ ਰਿਹਾ, ਉਹਨੂੰ ਤਾਂ ਆਪਾਂ ਪਾਉਣੀ ਆ ਨੌ ਕਿਲੋ ਫੀਡ।
ਹਾਂਜੀ। ਹਾਂਜੀ।
ਇੱਕ ਦੇ ਰਿਹਾ ਦਸ ਲੀਟਰ, ਉਹਨੂੰ ਆਪਾਂ ਨੂੰ ਦੋ ਕਿਲੋ, ਮੰਨ ਲਓ ਦੋ ਕਿਲੋ ਫੀਡ ਹੀ ਬਹੁਤ, ਉਹਨੂੰ ਤਿੰਨ ਕਿਲੋ ਸਾਰੇ ਦਿਨ ਦੀ, ਤਾਂ ਉਹਨੂੰ ਉਸ ਹਿਸਾਬ ਨਾਲ ਇੱਥੇ ਫੀਡ ਹੈ ਜਿਹੜੀ ਉਹ ਸਹੀ ਪਾਈ ਜਾਂਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਹੁਣ ਜਿਹੜੇ ਵੱਡੇ ਫਾਰਮ ਬਣ ਜਾਂਦੇ ਆ, ਇਹ ਗੱਲਾਂ ਆਮ ਕਹਿੰਦੇ ਯਾਰ ਇਹ ਤਾਂ ਐਵੇਂ ਬੋਲੀ ਜਾਂਦੇ ਆ, ਇਹ ਕਰੀ ਜਾਂਦੇ, ਉਹ ਕਰੀ ਜਾਂਦੇ, ਪਰ ਉਹ ਗੱਲਾਂ ਹੁਣ ਉਹਨਾਂ ਨੂੰ ਤਾਂ ਆਮ ਲੱਗਦੀਆਂ।
ਹਾਂਜੀ।
ਹੁਣ ਜਿਹੜੇ ਫਾਰਮ ਦੀ ਆਮਦਨੀ ਇੱਕ ਮਹੀਨੇ ਦੀ ਪੰਜ ਚਾਰ ਲੱਖ ਰੁਪਈਆ ਹੈਗੀ ਹੈ, ਤਾਂ ਉਹਨੂੰ ਦਸ ਲੱਖ ਦਾ ਪਾਰਲਰ ਲਾਉਣਾ ਕੀ ਔਖਾ?
ਹਾਂਜੀ।
ਉਹ ਤਾਂ ਆਰਾਮ ਨਾਲ ਕੰਪਨੀਆਂ ਨੂੰ ਫੋਨ ਮਾਰਦੇ ਆ, ਆ ਕੇ ਲਾ ਜਾਂਦੇ ਜੀ।
ਇਹ ਤਾਂ ਗੱਲ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਹੁਣ ਜਿਹੜੇ ਨੂੰ ਵਿਚਾਰੇ ਨੂੰ ਪੰਜ ਤੋਂ ਦਸ ਹਜ਼ਾਰ ਰੁਪਈਆ ਬਚਣਾ ਹੁੰਦਾ ਮਹੀਨੇ ਦਾ, ਉਹ ਹੁਣ ਕਿੱਥੋਂ ਇੰਨੇ ਮਹਿੰਗੇ ਪਾਰਲਰ ਵਾਲੇ ਜਾਂ ਜਿਹੜੇ ਮਿਨੀ ਮਿਕਸਚਰ ਆ, ਜਿਵੇਂ ਉੱਥੇ ਕਹਿੰਦੇ ਆ ਇੰਨੀ ਡੋਜ਼ ਪਾਤੀ, ਇੰਨੀ ਪਾਤੀ, ਖੁਰਲੀ ਦੇ ਵਿੱਚ ਉਸ ਤਰ੍ਹਾਂ ਕਰਕੇ ਅਲੱਗ-ਅਲੱਗ ਪੈਨ ਬਣੇ ਹੁੰਦੇ ਆ। ਇੱਥੇ ਉਹਨੂੰ ਚਾਹੇ ਕੋਈ ਗਾਂ ਡਰਾਈ ਹੈ, ਜੇ ਉਹਨੂੰ ਮੰਨ ਲਓ ਫੀਡ ਖਵਾਉਣੀ ਆ, ਉਹਨੂੰ ਇੱਧਰ ਬੁਲਾਓ, ਇੱਥੇ ਲਿਆ ਕੇ ਤੇ ਉਹ ਫੀਡ ਖਵਾ ਦਿਓ,
ਜੇ ਅਤੇ ਬਾਕੀ ਜੇ ਕੋਈ ਆਪਾਂ ਟਰੀਟਮੈਂਟ ਵੀ ਕਰਨਾ ਤਾਂ ਵੀ ਇਹਦੇ ਵਿੱਚ ਲਿਆ ਕੇ ਬੰਨ ਸਕਦੇ ਜੀ ਆਪਾਂ।
ਤਾਂ ਵੀ ਇਹਦੇ ਵਿੱਚ ਸੌਖਾ ਹੋ ਜਾਂਦਾ।
ਹਾਂਜੀ। ਅਤੇ ਇਹਦੀ ਮਾਸਟਰ ਜੀ ਚੌੜਾਈ ਕਿੰਨੀ ਹੁੰਦੀ ਹੈ ਜੀ ਫਿਰ ਇਹ ਜਿਹੜਾ ਬਣਾਇਆ ਹੋਇਆ?
ਚੜਾਈ, ਹਾਂ ਇਹ ਗੱਲ ਤੁਸੀਂ ਵਧੀਆ ਪੁੱਛੀ। ਇਹ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਗਾਂ ਤਾਂ ਬਾਹਲੀ ਚੌੜੀ ਹੋਊ, ਜੇ ਇਹਨੂੰ ਆਪਾਂ ਤਿੰਨ ਫੁੱਟ ਕਰ ਦਿਆਂਗੇ, ਇਹ ਤਿੰਨ ਫੁੱਟ ਤੋਂ ਇਹ ਘੱਟ ਹੈ,
ਹਾਂਜੀ। ਅੱਛਾ ਜੀ, ਤਿੰਨ ਫੁੱਟ ਪੂਰਾ ਹੈ ਨਹੀਂ।
ਤਿੰਨ ਫੁੱਟ ਹੈ ਨਹੀਂ, ਜੇ ਤਿੰਨ ਫੁੱਟ ਕਰ ਦਿਆਂਗੇ ਤਾਂ ਗਾਂ ਜਦੋਂ ਆਪਾਂ ਮਸ਼ੀਨ ਲਾਉਣ ਲੱਗਾਂਗੇ ਉੱਧਰਲੀ ਸਾਈਡ ਚਲੀ ਜਾਂਦੀ ਹੈ।
ਠੀਕ ਹੈ ਜੀ।
ਇਹ ਲਗਭਗ ਢਾਈ ਕੁ ਫੁੱਟ ਹੈ ਤੇ ਆਹ ਜਿਹੜੀ ਉਚਾਈ ਹੈ ਇਹ ਚਾਰ ਫੁੱਟ ਹੈ।
ਢਾਈ ਕੁ ਫੁੱਟ ਜੀ। ਅੱਛਾ ਜੀ।
ਆਹ ਪਾਈਪਾਂ ਆਪਦੇ ਹਿਸਾਬ ਨਾਲ ਹੀ ਲਾ ਲੈਂਦੇ ਆਪਾਂ, ਤੇ ਬਸ ਇਹ ਢਾਈ ਕੁ ਫੁੱਟ ਤੋਂ ਵੱਧ ਨਹੀਂ ਚੌੜਾ ਰੱਖਣਾ ਹੁੰਦਾ, ਪੌਣੇ ਤਿੰਨ ਵੱਧ ਤੋਂ ਵੱਧ ਕਰ ਲਓ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਇਹ ਜਿਹੜੀ ਖੁਰਲੀ ਬਣਾਈ ਹੋਈ ਹੈ ਜੀ, ਇਹ ਤੁਸੀਂ ਮੈਂ ਦੇਖਿਆ ਉਹ ਉਧਰ ਇਹ ਤਾਂ ਥੋੜ੍ਹੀ ਹਲੇ ਸਿੱਧੀ ਜਿਹੀ ਹੈ ਜੀ, ਇੱਧਰਲੀ ਖੁਰਲੀ ਜਿਵੇਂ ਵਿੱਚੋਂ ਗੋਲ ਆ ਜੀ ਇਹ।
ਹਾਂਜੀ,
ਇਹ ਗੋਲ ਬਣਾਉਣ ਦਾ ਕੀ ਕਾਰਨ ਸੀਗਾ ਜੀ ਫਿਰ ਇਹ?
ਗੋਲ ਤਾਂ ਇਹ ਆ ਵੀ ਜਿਹੜਾ ਪੱਠੇ ਆ ਉਹ ਸਾਰੇ ਥੱਲੇ ਆ ਜਾਂਦੇ ਆ ਵਿਚਾਲੇ, ਵੀ ਸਾਰੇ ਉਹ ਚੰਗੀ ਤਰ੍ਹਾਂ ਗਾਂ ਜਿਹੜੀ ਉਹ ਖਾ ਜਾਂਦੀ ਹੈ,
ਹਾਂਜੀ। ਠੀਕ ਹੈ। ਨਹੀਂ ਜਿਵੇਂ ਵੀ ਆਪਣੇ ਜੇ ਚੌਰਸ ਖੁਰਲੀ ਹੋਊਗੀ ਜੀ ਤਾਂ ਉਹਦੇ ਖੂੰਜਿਆਂ 'ਚ ਰਹਿ ਜੂ ਅਤੇ ਸੁੰਡ ਪੈ ਜਾਣਗੇ, ਉਹ ਬਿਮਾਰੀ ਵੱਧਦੀ ਹੈ ਪਸ਼ੂ ਨੂੰ ਆਪਣਾ।
ਉਹਦੇ ਖੁੰਝਾਂ ਦੇ ਵਿੱਚ ਰਹੇ। ਹਾਂ, ਉੱਥੇ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ।
ਹਾਂਜੀ। ਅਤੇ
ਇਸ ਚੀਜ਼ ਹੈ ਜੀ ਮੇਨ ਤਾਂ ਇਹਦੇ ਆਪਾਂ ਨੂੰ ਇਹ ਫਾਇਦੇ ਆ ਪਾਰਲਰ ਦੇ।
ਠੀਕ ਹੈ ਜੀ। ਠੀਕ। ਅਤੇ ਇਹਦੇ ਵਿੱਚ ਜਿਵੇਂ ਜੀ ਹੁਣ ਆਪਾਂ ਨੇ ਵੀ ਦੋ ਗਾਵਾਂ ਲਿਆਂਦੀਆਂ ਜੀ ਇਹਦੇ ਵਿੱਚ, ਅਤੇ ਦੋਨਾਂ ਦੀ ਇਕੱਠੀ ਮਸ਼ੀਨ ਲੱਗ ਜਾਂਦੀ ਹੈ ਕਿ ਇੱਕ ਦੀ ਲੱਗਦੀ ਹੈ ਮਸ਼ੀਨ ਜੀ?
ਹਾਂ ਹਾਂ, ਆਹ ਦੇਖੋ ਜਿਵੇਂ ਹੁਣ ਆਹ ਮਸ਼ੀਨ ਆਪਾਂ ਇੱਥੇ ਫਿੱਟ ਕਰੀ ਹੋਈ ਹੈ, ਆਹ ਦੋ ਇਹਦੇ ਨਿੱਪਲ ਹੈਗੇ ਆ ਆਪਣੇ, ਦੋ ਡਬਲ ਬਕਟ ਵਾਲੀ ਹੈ, ਇੱਕ ਇੱਧਰ ਕੈਨੀ ਰੱਖੀ ਜਾਂਦੀ ਹੈ, ਇੱਕ ਇੱਧਰ ਰੱਖੀ ਜਾਂਦੀ ਹੈ, ਉਹਦੇ ਉੱਧਰ ਨੂੰ ਲੱਗ ਜਾਂਦੀ ਹੈ, ਉਹਦੇ ਉੱਧਰ ਨੂੰ ਲੱਗ ਜਾਂਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਦੋਂ ਨੂੰ ਮੰਨ ਲਓ ਉਹਨੂੰ ਚੋ ਕੇ ਆਟੋਮੈਟਿਕ ਗਾਈਆਂ ਉਸ ਤਰੀਕੇ ਨਾਲ ਲੱਗ ਜਾਂਦੀਆਂ ਫਿਰ ਆਵਾਜ਼ 'ਤੇ।
ਅੱਛਾ ਜੀ, ਆਪਦੇ ਆਪ ਹੀ ਆਈ ਜਾਂਦੇ ਨੇ ਕਿ ਲਿਆਉਣੀਆਂ ਪੈਂਦੀਆਂ ਨੇ ਜੀ?
ਹਾਂ, ਹੁਣ ਤੁਸੀਂ ਮੰਨ ਲਓ ਹੁਣ ਦੁਪਹਿਰੇ ਆਏ ਹੋ, ਜੇ ਕਿਤੇ ਸ਼ਾਮ ਨੂੰ ਜਾਂ ਸਵੇਰੇ ਆਉਂਦੇ ਮਿਲਕਿੰਗ ਟਾਈਮ, ਤਾਂ ਜਿਹੜਾ ਆਪਣਾ ਲੇਬਰ ਵਾਲਾ ਉਹ ਆਵਾਜ਼ ਮਾਰਦਾ, ਵੀ ਚਿੱਟੀ ਜਾਂ ਉਹਨਾਂ ਦੇ ਨਾਮ ਰੱਖੇ ਹੋਏ ਆ ਬਾਈ ਛਿਆਹਠ ਜਾਂ ਟੈਗ ਨੰਬਰ, ਉਵੇਂ ਆਈ ਜਾਂਦੀਆਂ ਆਈ ਜਾਂਦੀਆਂ, ਕਿਉਂਕਿ ਉਹਨਾਂ ਨੂੰ ਫੀਡ ਦਾ ਲਾਲਚ ਹੁੰਦਾ।
ਹਾਂਜੀ। ਅੱਛਾ ਜੀ, ਜਵਾਕਾਂ ਵਾਂਗੂ ਆਈ ਜਾਂਦੇ ਨੇ। ਠੀਕ ਹੈ ਜੀ। ਹਾਂ ਜੀ।
ਹੁਣ ਜਿਹੜੀ ਗਾਂ ਪਹਿਲੇ ਨੰਬਰ ਤੇ ਆਉਂਦੀ ਹੈ, ਉਹਨੂੰ ਪਤਾ ਮੈਂ ਪਹਿਲੇ ਤੇ ਹੀ ਜਾਣਾ, ਆਟੋਮੈਟਿਕ ਉਹ ਜਦੋਂ ਸਾਢੇ ਕੁ ਪੰਜ ਹੋ ਗਏ, ਆ ਕੇ ਇਹਦੇ ਵਿੱਚ ਖੜ ਜਾਣੀ ਹੈ।
ਹਾਂਜੀ। ਹਾਂਜੀ। ਅੱਛਾ ਜੀ, ਇਹ ਆਪਦੇ ਆਪ ਹੀ ਆ ਜਾਣਗੇ ਵੀ ਜਦੋਂ ਪਈ ਗਈ ਫੀਡ।
ਹਾਂ, ਆਪ ਦੀ ਆਪ ਹੀ ਆਈ ਜਾਂਦੀ। ਹਾਂ,
ਠੀਕ ਹੈ ਜੀ। ਅਤੇ ਆਹ ਡੰਡੇ ਜਿਹੇ ਪਏ ਨੇ, ਇਹ ਕਿਵੇਂ ਰੱਖੇ ਹੋਏ ਨੇ ਫਿਰ ਜੀ?
ਇਹ ਡੰਡੇ ਜੇ ਤਾਂ ਜੀ ਆਪਾਂ ਜਦੋਂ ਇੱਥੇ ਮੰਨ ਲਓ ਪਸ਼ੂ ਆ ਜਾਂਦਾ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਕਰਕੇ ਵੀ ਪਿੱਛੇ ਨਾ ਜਾਵੇ, ਇਹ ਲਾ ਦਿੰਦੇ।
ਹਾਂਜੀ। ਅੱਛਾ ਜੀ, ਵੀ ਭੱਜੇ ਨਾ ਜੀ ਵੀ ਚਲੋ, ਵੀ ਕਈ ਵਾਰ ਵੀ ਫੀਡ ਪਹਿਲਾਂ ਖਾ ਲੈਂਦੇ, ਮਿਲਕਿੰਗ ਤੇ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ ਜੀ।
ਹਾਂ ਹਾਂ,
ਅਤੇ ਮਿਲਕਿੰਗ ਹੋਣ ਦੇ ਵੀ ਜਿਵੇਂ ਮੰਨ ਲਓ ਵੀ ਇੱਕ ਪਸ਼ੂ ਆਪਣਾ ਵੀਹ ਜਾਂ ਤੀਹ ਲੀਟਰ ਦੁੱਧ ਦਿੰਦਾ, ਉਹ 'ਤੇ ਕਿੰਨੇ ਕੁ ਟਾਈਮ 'ਚ ਮਿਲਕਿੰਗ ਕਰ ਦਿੰਦੀ ਹੈ ਮਸ਼ੀਨ ਜੀ?
ਇਹ ਜੀ ਬਸ ਕੰਪਨੀ ਵਾਲੇ ਇਹ ਕਹਿੰਦੇ ਆ ਵੀ ਇੱਕ ਮਿੰਟ ਦੇ ਵਿੱਚ ਦੋ ਲੀਟਰ ਕੱਢਦੀ ਹੈ। ਤੁਸੀਂ ਆਪ ਸੈਟ ਦੇਖ ਲਓ ਵੀ ਮੈਕਸੀਮਮ ਜੇ ਗਾਂ ਹੁਣ ਆਪਣੀ ਚਾਲੀ ਲੀਟਰ ਵੀ ਦੇ ਰਹੀ ਹੈ ਤਾਂ ਉਹਨੂੰ ਦਸ ਮਿੰਟ ਲੱਗਣਗੇ, ਵੀਹ ਮਿੰਟ ਲੀਟਰ ਦਾ।
ਹਾਂਜੀ। ਹਾਂਜੀ, ਦਸ ਮਿੰਟ ਜੀ। ਠੀਕ ਹੈ ਜੀ। ਤੇ ਠੀਕ ਹੈ ਜੀ ਮਾਸਟਰ ਜੀ।
ਹਾਂਜੀ, ਬਾਕੀ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਐਡ ਕਰਨੀ ਚਾਹੂੰਗਾ ਵੀ ਜਿਹੜਾ ਪਾਣੀ ਹੈ, ਪਹਿਲਾਂ ਵੀ ਮੈਂ ਗੱਲ ਕਰਦਾ ਹੁੰਦਾ, ਪਾਣੀ ਬਹੁਤ ਜ਼ਰੂਰੀ ਹੈ।
ਹਾਂ ਹਾਂਜੀ।
ਜਦੋਂ ਇੱਥੇ ਫੀਡ ਖਾਧੀ ਹੈ ਪਸ਼ੂ ਨੇ, ਆਹ ਹੁਣ ਆਪਣੀ ਛੋਟੀ ਜਿਹੀ ਖੇਲ ਇੱਥੇ ਬਣਾਈ ਹੋਈ ਹੈ, ਹੁਣ ਇਹ ਸਾਫ਼ ਕੀਤੀ ਹੈ, ਤੇ ਉਹ ਇੱਥੋਂ ਆ ਕੇ ਨਾਲ ਦੀ ਨਾਲ ਪਾਣੀ ਪੀਂਦੀ ਹੈ, ਵੀ ਪਾਣੀ ਉਹਦੇ ਨੇੜੇ ਹੋਣਾ ਚਾਹੀਦਾ।
ਹਾਂਜੀ। ਠੀਕ ਹੈ ਜੀ। ਵੀ ਫੀਡ ਦੇ ਨਾਲ ਪਾਣੀ ਵੀ ਜ਼ਰੂਰੀ ਹੈ।
ਪੱਚੀ ਫੁੱਟ ਦੀ ਵੈਸੇ ਉਹ ਵੀ ਕਹਿੰਦੇ ਪੱਚੀ ਫੁੱਟ ਜਿੱਥੇ ਗਾਂ ਬੈਠਦੀ ਹੈ, ਖੜ੍ਹਦੀ ਹੈ, ਪੱਚੀ ਫੁੱਟ ਦੇ ਘੇਰੇ ਦੇ ਵਿੱਚ ਦੂਜੀ ਖੇਲ ਹੋਣੀ ਚਾਹੀਦੀ ਹੈ ਤਾਂ ਕਿ ਉਹ ਜ਼ਿਆਦਾ ਪਾਣੀ ਪੀ ਸਕੇ।
ਅੱਛਾ ਜੀ।
ਕਈ ਵਾਰੀ ਹੁਣ ਪਸ਼ੂ ਜਿਵੇਂ ਦੂਰ ਤੱਕ ਆਪਾਂ ਖੁੱਲ੍ਹੇ ਛੱਡ ਦਿੰਦੇ ਹਾਂ ਅਤੇ ਖੇਲਾਂ ਦੂਰ ਹੁੰਦੀਆਂ, ਉਹ ਪਾਣੀ ਪੀਣ ਦੀ ਘੋਲ ਕਰਦੇ ਆ, ਉੱਥੇ ਕਿਤੇ ਨਾ ਕਿਤੇ ਆਪਣੀ ਪ੍ਰੋਡਕਸ਼ਨ ਹੈ ਜਿਹੜੀ ਉਹ ਘਟਦੀ।
ਹਾਂਜੀ। ਠੀਕ ਹੈ, ਮਤਲਬ ਵੀ ਜਿਵੇਂ ਹੁਣ ਪੱਚੀ ਫੁੱਟ 'ਚ ਜੇ ਖੜੀ ਹੋਊਗੀ ਗਾਂ ਜੀ, ਪੱਚੀ ਫੁੱਟ ਤਾਂ ਉਹੀ ਵਗ ਜਾਂਦੀ, ਕਿਉਂਕਿ ਪੰਜ ਸੱਤ ਫੁੱਟ ਦੀ ਤਾਂ ਆਪ ਹੀ ਗਾਂ ਹੁੰਦੀ ਹੈ ਜੀ।
ਹਾਂ, ਉਵੇਂ ਬਸ। ਹਾਂ ਹਾਂ ਹਾਂ, ਉੱਥੇ ਤੱਕ ਪਹੁੰਚ ਜਾਂਦੀ ਹੈ।
ਜੇ ਉਹਨੇ ਦੋ ਪਲਾਂਘਾਂ ਪੱਟ ਲਈਆਂ ਤਾਂ ਉੱਥੇ ਤੱਕ ਪਹੁੰਚ ਗਈ ਜੀ।
ਇਹ ਗੱਲਾਂ ਬਹੁਤ ਜ਼ਰੂਰੀ ਹੈ ਜੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ ਮਾਸਟਰ ਜੀ।